ਦੋ ਸਾਲ ਹੋ ਗਏ ਨੇ ਲਗਾਤਾਰ ਚੰਡੀਗੜ੍ਹ ਦੀ ਮੈਨੇਜਮੈਂਟ ਨੂੰ, ਐਮਡੀ ਸਾਹਿਬ ਨੂੰ ਲੈਟਰ ਦਿੰਦੇ ਨੂੰ, ਪੀਆਰਟੀਸੀ punbus ਕੰਟਰੈਕਟਰ ਵਰਕਰ ਯੂਨੀਅਨ ਪੱਚੀ ਬਟਾ ਗਿਆਰਾਂ ਵੱਲੋਂ ਲੈਟਰ ਪੈਡ ਤੇ ਬਕਾਇਦਾ ਅਸੀਂ ਨੋਟਿਸ ਦਿੰਦੇ ਸਾਂ ਵੀ ਸਾਡੀਆਂ ਵਰਕਰਾਂ ਦੀਆਂ ਆਹ ਮੰਗਾਂ ਨੇ, ਵੀ ਇਹਨਾਂ ਨੂੰ ਹੱਲ ਕੀਤਾ ਜਾਏ, ਪਰ ਇਹਨਾਂ ਵੱਲੋਂ ਅਣਗਹਿਲਿਆਂ ਕੀਤਾ ਜਾਂਦਾ। ਇੱਕ ਮੈਨੇਜਮੈਂਟ ਅੱਗੇ ਜਾਂ ਸਰਕਾਰ ਅੱਗੇ ਵਿਖਾਣਾ ਵੀ ਆਹ ਜੀਐਮ ਬਹੁਤ ਵਧੀਆ ਹੈ, ਵੀ ਇਹਦਾ ਸਭ ਤੋਂ ਡੀਪੂ ਦਾ ਖਰਚਾ ਘੱਟ ਹੈ, ਪਰ ਉੱਥੇ ਵਰਕਰਾਂ ਦਾ ਘਾਣ ਕਰਕੇ ਖਰਚਾ ਘੱਟ ਕੀਤਾ ਜਾਂਦਾ ਸੀ, ਨਾ ਕਿ ਚੰਗੀ ਚੰਗਿਆਈ ਕਰਕੇ। ਮੰਤਰੀ ਸਾਹਿਬ ਨਾਲ ਜਿਹੜੀਆਂ ਮੀਟਿੰਗਾਂ ਹੋਈਆਂ ਨੇ, ਸਿਰਫ ਉੱਥੇ ਵੀ ਲਾਰੇ ਨੇ, ਸਿਰਫ ਪੇਜਾਂ ਦੇ ਉੱਤੇ ਹਰਾ ਪੈਨ ਹੀ ਚੱਲਿਆ, ਪਰ ਵਰਕਰਾਂ ਦੀ ਜੇਬਾਂ ਦੇ ਉੱਤੇ ਹਰਾ ਪੈਨ ਨਹੀਂ ਚੱਲਿਆ। ਸਾਡੀਆਂ ਮੰਗਾਂ ਹੱਲ ਨਹੀਂ ਹੁੰਦੀਆਂ ਤਾਂ ਅਸੀਂ ਕੱਲ ਤੋਂ ਮੰਨ ਲਓ ਸਾਰੀ ਪੀਆਰਟੀਸੀ ਬਲੋਕ ਤੇ ਪਰਸੋਂ ਤੋਂ ਸਾਡਾ ਸਾਰਾ Punjab ਦਾ ਚੱਕਾ ਜਾਮ ਹੋਏਗਾ।
Punjab ਦੇ ਵਿੱਚ ਜੇਕਰ ਅੱਜ ਤੁਸੀਂ ਕਿਤੇ ਜਾਣਾ ਚਾਹੁੰਦੇ ਹੋ ਤਾਂ ਆਪਣੇ ਘਰ ਤੋਂ ਬੜਾ ਸੋਚ ਸਮਝ ਕੇ ਨਿਕਲਿਓ, ਕਿਉਂਕਿ ਸਰਕਾਰ ਦੇ ਨਾਲ ਜਿਹੜਾ ਮਸਲਾ ਪੀਆਰਟੀਸੀ ਤੇ ਪਨਬਸ ਮੁਲਾਜ਼ਮਾਂ ਦਾ ਚੱਲਦਾ ਪਿਆ ਹੈ, ਉਹ ਰੇੜਕਾ ਹਾਲੇ ਤੱਕ ਖਤਮ ਨਹੀਂ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਇੱਕ ਵਾਰ ਫਿਰ ਤੋਂ ਚੱਕਾ ਜਾਮ ਦੀ ਸਥਿਤੀ ਹੈ ਜਿਹੜੀ ਉਹ ਬਣੀ ਹੋਈ ਹੈ, ਕਿਉਂਕਿ ਸਰਕਾਰ ਤੋਂ ਹਾਲੇ ਵੀ ਮੁਲਾਜ਼ਮ ਦੁਖੀ ਨੇ ਤੇ ਹਾਲੇ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੋ ਪਾਈਆਂ ਨੇ। ਹੁਣ ਕਿਸ ਮੰਗ ਨੂੰ ਲੈ ਕੇ ਚੱਕਾ ਜਾਮ ਕੀਤਾ ਗਿਆ ਹੈ, ਸਾਡੇ ਨਾਲ ਪੀਆਰਟੀਸੀ ਯੂਨੀਅਨ ਦੇ ਜਿਹੜੇ ਪ੍ਰਧਾਨ ਨੇ ਗੁਰਵਿੰਦਰ ਜੀ, ਉਹ ਹੈਗੇ ਨੇ, ਉਹਨਾਂ ਨਾਲ ਜਾਣ ਲੈਂਦੇ ਹਾਂ। ਗੁਰਵਿੰਦਰ ਜੀ, ਸਮਾਂ ਸਮਾਂ ਤੇ ਦੇਖਿਆ ਜਾ ਰਿਹਾ ਜਿੱਥੇ ਇੱਕ ਪਾਸੇ ਇੰਨੀ ਗਰਮੀ ਹੈ, ਲੋਕਾਂ ਨੇ ਇੱਧਰ ਉੱਧਰ ਜਾਣਾ ਹੈ, ਪਰ ਚੱਕਾ ਜਾਮ ਕਰਕੇ ਉਹ ਜਾ ਨਹੀਂ ਪਾ ਰਹੇ ਨੇ। ਅੱਜ ਕੀ ਮਾਮਲਾ ਹੈ?
ਅਸੀਂ ਪਹਿਲਾਂ ਸਾਰੀ Punjab ਦੀ ਜਨਤਾ ਤੋਂ ਮਾਫੀ ਮੰਗਦੇ ਹਾਂ, ਕਿਉਂਕਿ ਸਾਡੀਆਂ ਵੀ ਕੁਝ ਮਜਬੂਰੀਆਂ ਹੋ ਜਾਂਦੀਆਂ ਨੇ ਚੱਕਾ ਜਾਮ ਕਰਨ ਦੀਆਂ। ਮੰਨ ਲਓ ਅਸੀਂ ਵੀ ਪੰਜਾਹ ਡਿਗਰੀ ਦੇ ਵਿੱਚ ਸਾਡੇ ਵਰਕਰ ਮੰਨ ਲਓ ਸਾਥੀ ਕੰਮ ਕਰਦੇ ਨੇ, ਸੌ ਸੌ ਪਲੱਸ ਸਵਾਰੀ ਹੁੰਦੀ ਹੈ ਤੇ ਪਸੀਨੇ ਛੁੱਟ ਜਾਂਦੇ ਨੇ, ਪਰ ਸਾਡੇ ਵਰਕਰ ਫਿਰ ਵੀ ਮਿਹਨਤ ਕਰਦੇ ਨੇ ਪੀਆਰਟੀਸੀ ਨੂੰ ਬੁਢਾਪੇ ਵਿੱਚ ਲਿਆਉਣ ਦੀ। ਪਰ ਪੀਏ ਪੀਆਰਟੀਸੀ ਮੈਨੇਜਮੈਂਟ ਵੱਲੋਂ ਸਾਡੇ ਵਰਕਰਾਂ ਦੇ ਬਣਦੇ ਹੱਕ ਬਿਲਕੁਲ ਵੀ ਨਹੀਂ ਦਿੱਤੇ ਜਾ ਰਹੇ। ਸਾਡੇ ਵਰਕਰ ਚੌਦਾਂ ਚੌਦਾਂ ਘੰਟੇ ਡਿਊਟੀ ਕਰਦੇ ਨੇ, ਪਰ ਉਹਨਾਂ ਨੂੰ ਡਿਊਟੀ ਦਾ ਜਿਹੜਾ ਸਮਾਂ ਸਿਰਫ ਦਸ ਘੰਟੇ ਦਿੱਤਾ ਜਾ ਰਿਹਾ। ਅੱਠ ਘੰਟੇ ਡਿਊਟੀ ਹੋ ਗਈ, ਦੋ ਘੰਟੇ ਓਵਰ ਟਾਈਮ, ਬਕਾਇਦਾ ਵੀ ਪੰਜ ਘੰਟੇ ਓਵਰ ਟਾਈਮ ਹੋਰ ਬਣਦਾ। ਪਰ ਸਾਡੀ ਮੈਨੇਜਮੈਂਟ ਵੱਲੋਂ, ਜਿਹੜੀ ਚੰਡੀਗੜ੍ਹ ਦੀ ਮੈਨੇਜਮੈਂਟ ਹੈ, ਮੰਨ ਲਓ ਦੂਜੇ ਡਿਪੂ ਬਿਲਕੁਲ ਸਹੀ ਨੇ, ਪਰ ਚੰਡੀਗੜ੍ਹ ਦੀ ਮੈਨੇਜਮੈਂਟ ਵੱਲੋਂ ਜਿਹੜਾ ਜੀਐਮ ਸਾਹਿਬ ਨੇ, ਉਹਨਾਂ ਵੱਲੋਂ ਪਤਾ ਨਹੀਂ ਕਿਉਂ ਚੰਡੀਗੜ੍ਹ ਨੂੰ ਬੁਢਾਪੇ ਦੇ ਵਿੱਚ ਲਿਆਂਦਾ ਜਾ ਰਿਹਾ। ਪਤਾ ਨਹੀਂ ਜੀਐਮ ਸਾਹਿਬ ਦੀ ਸਾਡੇ ਦੀ ਪ੍ਰਮੋਸ਼ਨ ਵੱਧਦੀ ਹੈ, ਪਤਾ ਨਹੀਂ ਇਸ ਲਈ, ਜਾਂ ਫਿਰ ਵਰਕਰਾਂ ਦਾ ਜਾਣ ਕੇ ਘਾਣ ਕਰਨਾ, ਕਿਉਂਕਿ ਵਰਕਰ ਦਿਨ ਰਾਤ ਮਿਹਨਤ ਕਰਦਾ, ਪਰ ਉਹਨਾਂ ਨੂੰ ਮੰਨ ਲਓ ਜੇ ਦਸ ਹਜ਼ਾਰ ਤਨਖਾਹ ਏ, ਬਕਾਇਦਾ ਪਲੱਸ ਉੱਤੇ ਕਟੌਤੀਆਂ ਉਹਨਾਂ ਦੇ ਲਾਈਆਂ ਜਾਂਦੀਆਂ ਨੇ। ਮੰਨ ਲਓ ਉੱਥੇ ਵਰਕਰ ਦਾ ਕਸੂਰ ਨਹੀਂ, ਉੱਥੇ ਮੈਨੇਜਮੈਂਟ ਦਾ ਕਸੂਰ ਹੈ। ਮੈਨੇਜਮੈਂਟ ਨੂੰ ਚਾਹੀਦਾ ਵੀ ਉਹ ਕੋਈ ਵੀ ਚੀਜ਼ ਹੈਂਡਲ ਕਰ, ਪਰ ਉੱਥੇ ਵਰਕਰ ਤੇ ਹੀ ਦੋਸ਼ ਕੱਢਿਆ ਜਾਂਦਾ ਹੈ। ਇਸ ਇਸ ਰੋਸ ਵਜੋਂ ਅਸੀਂ ਅੱਜ ਡਿਪੂ ਬੰਦ ਕੀਤਾ। ਜੇ ਸਾਡੀਆਂ ਮੰਗਾਂ ਹੱਲ ਨਹੀਂ ਹੁੰਦੀਆਂ ਤਾਂ ਅਸੀਂ ਕੱਲ੍ਹ ਤੋਂ ਮੰਨ ਲਓ ਸਾਰੀ ਪੀਆਰਟੀਸੀ ਬਲੋਕ ਤੇ ਪਰਸੋਂ ਤੋਂ ਸਾਡਾ ਸਾਰਾ Punjab ਦਾ ਚੱਕਾ ਜਾਮ ਹੋਏਗਾ।
ਕੀ ਇਸ ਤੋਂ ਪਹਿਲਾਂ ਤੁਹਾਡੇ ਵੱਲੋਂ ਕੋਈ ਕਾਲ ਦਿੱਤੀ ਗਈ ਸੀਗੀ? ਕਿਉਂਕਿ ਕਿਸੇ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਹੈ ਉਹ ਬਾਹਰ ਨਿਕਲ ਕੇ ਨਹੀਂ ਸੀ ਆਈ।
ਇਹ ਇਨਫੋਰਮੇਸ਼ਨ ਤੁਹਾਨੂੰ ਦੱਸਦੇ ਹਾਂ, ਅਸੀਂ ਦੋ ਸਾਲ ਹੋ ਗਏ ਨੇ ਲਗਾਤਾਰ ਚੰਡੀਗੜ੍ਹ ਦੀ ਮੈਨੇਜਮੈਂਟ ਨੂੰ, ਐਮਡੀ ਸਾਹਿਬ ਨੂੰ ਲੈਟਰ ਦਿੰਦੇ ਨੂੰ, ਪੀਆਰਟੀਸੀ punbus ਕੰਟਰੈਕਟਰ ਵਰਕਰ ਯੂਨੀਅਨ ਪੱਚੀ ਬਟਾ ਗਿਆਰਾਂ ਵੱਲੋਂ ਲੈਟਰ ਪੈਡ ਤੇ ਬਕਾਇਦਾ ਅਸੀਂ ਨੋਟਿਸ ਦਿੰਦੇ ਸਾਂ ਵੀ ਸਾਡੀਆਂ ਵਰਕਰਾਂ ਦੀਆਂ ਆਹ ਮੰਗਾਂ ਨੇ, ਵੀ ਇਹਨਾਂ ਨੂੰ ਹੱਲ ਕੀਤਾ ਜਾਏ, ਪਰ ਇਹਨਾਂ ਵੱਲੋਂ ਅਣਗਹਿਲਿਆਂ ਕੀਤਾ ਜਾਂਦਾ ਸੀ। ਸਿਰਫ ਇੱਕ ਆਪਣੇ ਚੌਧਰ ਲਈ, ਅਸੀਂ ਤੇ ਚੌਧਰ ਲਈ ਕਹਾਂਗੇ ਵੀ ਇੱਕ ਮੈਨੇਜਮੈਂਟ ਅੱਗੇ ਜਾਂ ਸਰਕਾਰ ਅੱਗੇ ਵਿਖਾਣਾ ਵੀ ਆਹ ਜੀਐਮ ਬਹੁਤ ਵਧੀਆ ਹੈ, ਵੀ ਇਹਦਾ ਸਭ ਤੋਂ ਡੀਪੂ ਦਾ ਖਰਚਾ ਘੱਟ ਹੈ, ਪਰ ਉੱਥੇ ਵਰਕਰਾਂ ਦਾ ਘਾਣ ਕਰਕੇ ਖਰਚਾ ਘੱਟ ਕੀਤਾ ਜਾਂਦਾ ਸੀ, ਨਾ ਕਿ ਚੰਗੀ ਚੰਗਿਆਈ ਕਰਕੇ। ਜਿੱਥੇ ਵਰਕਰਾਂ ਦੀ ਆਪਾਂ ਜਿਹੜੇ ਦਸ ਹਜ਼ਾਰ ਵਰਕਰ ਲੈਂਦੇ ਨੇ, ਜੇ ਅਸੀਂ ਉਹਨਾਂ ਦੀ ਗਲਾ ਦੱਬ ਕੇ ਕਰਾਂਗੇ ਤੇ ਰੱਬ ਤੇ ਫਿਰ ਵੇਂਹਦਾ ਹੀ ਹੈ।
ਪਰ ਜਿਸ ਤਰ੍ਹਾਂ ਲੋਕ ਉਹ ਪਰੇਸ਼ਾਨ ਹੋ ਰਹੇ ਨੇ, ਉਹ ਖੱਜਲ ਖਵਾਰ ਹੋ ਰਹੇ ਨੇ, ਕਿ ਤੁਹਾਨੂੰ ਨਹੀਂ ਲੱਗਦਾ ਉਹਨਾਂ ਦਾ ਵਾਸਤੇ ਵੀ ਤੁਹਾਡਾ ਕੋਈ ਨਾ ਕੋਈ ਇੱਕ ਰਿਸਪੌਂਸਿਬਿਲਿਟੀ ਤਾਂ ਹੋਏਗੀ ਕਿ ਘੱਟੋ ਘੱਟ ਪਤਾ ਹੁੰਦਾ ਤੇ ਉਹ ਆਪਣਾ ਕੋਈ ਨਾ ਕੋਈ ਹੀਲਾ ਕਰਕੇ ਨਿਕਲਦੇ?
ਪਤੇ ਵਾਲੀ ਜਿਹੜੀ ਗੱਲ ਹੈ, ਅਸੀਂ ਵਾਰ-ਵਾਰ ਲੈਟਰ ਦੇ ਰਹੇ ਹਾਂ ਜਥੇਬੰਦੀ ਵੱਲੋਂ। ਮੰਨ ਲਓ ਹੁਣ ਜੀਐਮ ਸਾਹਿਬ ਨੂੰ ਦਿੱਤਾ ਸੀ ਲੈਟਰ, ਕੱਲ੍ਹ ਮੀਟਿੰਗਾਂ ਵੀ ਹੋਈਆਂ ਨੇ ਲਗਾਤਾਰ, ਅਸੀਂ ਚਲੋ ਲੈਟਰ ਸ਼ੋਅ ਵੀ ਕੀਤਾ ਸੀ, ਪਰ ਇਹ ਜਾਣ ਕੇ ਜਾਣ ਬੁੱਝ ਕੇ ਚੰਡੀਗੜ੍ਹ ਦੇ ਜੀਐਮ ਸਾਹਿਬ ਵੱਲੋਂ ਜਾਣ ਬੁੱਝ ਕੇ ਡਿਪੂ ਬੰਦ ਕਰਾਇਆ ਜਾ ਰਿਹਾ ਹੈ। ਅਸੀਂ ਕੱਲ੍ਹ ਸਾਰਾ ਮੀਟਿੰਗਾਂ ਵੀ ਚੱਲੀਆਂ ਨੇ, ਪਰ ਜਾਣ ਬੁੱਝ ਕੇ ਜਦੋਂ ਮੈਨੇਜਮੈਂਟ ਜਾਂ ਸਰਕਾਰ ਵਰਕਰਾਂ ਨੂੰ ਆਪ ਦੁਖੀ ਕਰ ਰਹੀ ਹੈ, ਅਸੀਂ ਤੇ ਆਪ ਦੁਖੀ ਹਾਂ।
ਤੁਹਾਡੀਆਂ ਕਈ ਮੀਟਿੰਗਾਂ ਨੇ ਜਿਹੜੀਆਂ ਉਹ ਮੰਤਰੀ ਸਾਹਿਬ ਨਾਲ ਵੀ ਹੋਈਆਂ ਨੇ, ਕੀ ਕੋਈ ਹੱਲ ਨਿਕਲ ਕੇ ਹਾਲੇ ਤੱਕ ਸਾਹਮਣੇ ਨਹੀਂ ਆਇਆ?
ਮੰਤਰੀ ਸਾਹਿਬ ਨਾਲ ਜਿਹੜੀਆਂ ਮੀਟਿੰਗਾਂ ਹੋਈਆਂ ਨੇ, ਸਿਰਫ ਉੱਥੇ ਵੀ ਲਾਰੇ ਨੇ, ਸਿਰਫ ਪੇਜਾਂ ਦੇ ਉੱਤੇ ਹਰਾ ਪੈਨ ਹੀ ਚੱਲਿਆ, ਪਰ ਵਰਕਰਾਂ ਦੀ ਜੇਬਾਂ ਦੇ ਉੱਤੇ ਹਰਾ ਪੈਨ ਨਹੀਂ ਚੱਲਿਆ। ਉੱਥੇ ਸਿਰਫ ਜੇਬਾਂ ਦੇ ਵਰਕਰਾਂ ਦੇ ਕਾਗਜ਼ਾਂ ਦੀ ਹਰਾ ਪੈਨ ਚੱਲਿਆ। ਹਲੇ ਤੱਕ ਜਿੰਨੇ ਮੰਤਰੀ ਸਾਹਿਬ ਨੇ ਮੰਨ ਲਓ ਸਾਡੀਆਂ ਮੰਗਾਂ ਮੰਨੀਆਂ ਸਨ, ਘੱਟ ਤਨਖਾਹ, ਇਕਸਾਰਤਾ ਕਰਨੀ ਜਾਂ ਰੈਗੂਲਰ ਕਰਨੇ ਜਾਂ ਹੋਰ ਮੰਗਾਂ ਨਾਲ ਸਾਡੀਆਂ ਬੱਸਾਂ ਪਾਣੀਆਂ, ਜਿਹੜੀਆਂ ਅਸੀਂ ਬੱਸਾਂ ਦੀ ਗੱਲ ਕਰਦੇ ਹਾਂ ਜਨਤਾ ਦੀ ਸਹੂਲਤ ਵਾਸਤੇ ਕਰਦੇ ਹਾਂ, ਕੋਈ ਅਸੀਂ ਆਪਣੇ ਘਰ ਦੇ ਜੀਅ ਤੇ ਢੋਣੇ ਨਹੀਂ, ਜਨਤਾ ਹੀ ਢੋਣੀ ਹੈ, Punjab ਦੀ ਜਨਤਾ ਦੀ ਸੇਵਾ ਵਾਸਤੇ ਅਸੀਂ ਬੱਸਾਂ ਕਹਿ ਰਹੇ ਹਾਂ। ਪਰ Punjab ਸਰਕਾਰ ਜਨਤਾ ਦੀ ਉੱਥੇ ਖਿਲਾਫ ਹੋਈ ਪਈ ਹੈ, ਸਾਡੇ ਦੇ ਖਿਲਾਫ ਹੋਣੀ ਹੀ ਹੋਣਾ।
ਅਖੀਰੀ ਸਵਾਲ ਮੈਂ ਤੁਹਾਡੇ ਤੋਂ ਲਵਾਂਗੀ ਕਿ ਹੁਣ ਤੁਹਾਡਾ ਇਹ ਜਿਹੜਾ ਮੁਜ਼ਾਹਰਾ ਹੈ ਕਦੋਂ ਤੱਕ ਚੱਲਣਾ ਹੈ, ਕਿ ਸਰਕਾਰ ਦੇ ਵੱਲੋਂ ਤੁਹਾਡੇ ਤੁਹਾਡੇ ਵੱਲੋਂ ਵੀ ਕੋਈ ਭੇਜੀ ਗਈ ਹੈ ਕੋਈ ਚਿੱਠੀ ਜਾਂ ਕੋਈ ਮਿਲਣ ਦਾ ਕੋਈ ਸਮਾਂ ਲਿੱਤਾ ਗਿਆ?
ਸਾਨੂੰ ਸਾਡੇ ਇੱਥੇ ਮੰਨ ਲਓ ਜਿਹੜੇ ਡਿਪੂਆਂ ਦੇ ਟੀਟੀਆਈ ਸਾਹਿਬ ਬੈਠੇ ਹੋਏ ਨੇ, ਜੇ ਸਾਡਾ ਮਸਲਾ ਹੱਲ ਕੱਢ ਦਿੰਦੇ ਨੇ ਤੇ ਅਸੀਂ ਨਾਲ ਦੀ ਨਾਲ ਪੋਸਟਪੋਨ ਪ੍ਰੋਗਰਾਮ ਕਰ ਦਾਂਗੇ, ਜੇ ਨਹੀਂ ਕੱਢਦੇ ਤਾਂ ਅਸੀਂ ਕੱਲ੍ਹ ਨੂੰ ਮੰਨ ਲਓ Punjab ਪੀਆਰਟੀਸੀ ਦੀਆਂ ਸਾਰੀਆਂ ਬੱਸਾਂ ਬੰਦ ਕਰਾਂਗੇ ਤੇ ਪਰਸੋਂ ਤੋਂ ਟੋਟਲ Punjab ਬੰਦ ਕਰਕੇ ਕਿਸੇ ਜਾਂ ਮੰਨ ਲਓ ਜੀਐਮ ਜਾਂ ਕਿਸੇ ਦਾ ਘਰ ਦਾ ਫਿਰ ਘਿਰਾਓ ਕਰਾਂਗੇ, ਰੋਡ ਬਲੋਕ ਕਰਾਂਗੇ, ਇਹੋ ਜਿਹੇ ਮੁਜ਼ਾਹਰੇ ਕਰਾਂਗੇ ਜੇ ਸਾਡਾ ਮਸਲਾ ਹੱਲ ਨਹੀਂ ਹੁੰਦਾ।
ਤਾਂ ਸਾਫ਼ ਤੌਰ ਤੇ ਕਹਿਣਾ ਹੈ ਕਿ ਅਗਰ ਹੱਲ ਨਹੀਂ ਨਿਕਲਦਾ ਇਸ ਗੱਲ ਦਾ, ਕਿਉਂਕਿ ਜਿਸ ਤਰ੍ਹਾਂ ਵਾਰ-ਵਾਰ ਦੇਖਿਆ ਜਾ ਰਿਹਾ ਹੈ ਕਿ ਜਿਹੜੇ ਪੀਆਰਟੀਸੀ ਕੰਟਰੈਕਟ ਦੇ ਮੁਲਾਜ਼ਮ ਹੈਗੇ ਨੇ ਇਸ ਯੂਨੀਅਨ ਦੇ, ਲਗਾਤਾਰ ਪ੍ਰਦਰਸ਼ਨ ਵੀ ਕਰ ਰਹੇ ਨੇ ਤੇ ਸਰਕਾਰਾਂ ਨੂੰ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਚਿੱਠੀਆਂ ਵੀ ਲਿਖੀਆਂ ਨੇ, ਪਰ ਕਿਸੇ ਤਰ੍ਹਾਂ ਦਾ ਕੋਈ ਅੱਗੋਂ ਰਿਸਪਾਂਸ ਹੈ ਜਿਹੜਾ ਉਹ ਇਹਨਾਂ ਨੂੰ ਨਹੀਂ ਮਿਲ ਰਿਹਾ। ਇਸ ਕਰਕੇ ਇਹ ਫਿਲਹਾਲ ਚੱਕਾ ਜਾਮ ਦੇ ਲਈ ਮਜਬੂਰ ਹੋਏ ਨੇ, ਪਰ ਲੋਕਾਂ ਦੀ ਖੱਜਲ ਖੁਆਰੀ ਉਵੇਂ ਹੀ ਹੈ ਤੇ ਲੋਕ ਖੱਜਲ ਹੁੰਦੇ ਵਿਖਾਈ ਦੇ ਰਹੇ ਨੇ। ਪਰ ਇਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਆਪਣੀ ਮੰਗਾਂ ਮਨਵਾਉਣ ਦੇ ਲਈ ਇਹਨਾਂ ਨੂੰ ਮਜਬੂਰਨ ਇਹ ਕਦਮ ਚੁੱਕਣਾ ਪਿਆ ਹੈ। ਜੇ ਅਜੇ ਵੀ ਸਰਕਾਰ ਇਹਨਾਂ ਨਾਲ ਬੈਠ ਕੇ ਰਾਬਤਾ ਨਹੀਂ ਕਰਦੀ, ਸੋਲੂਸ਼ਨ ਨਹੀਂ ਕੱਢਦੀ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਤਿੱਖਾ ਕੀਤਾ ਜਾਏਗਾ। ਵੀਡੀਓ ਜਰਨਲਿਸਟ ਸ਼ਿਵਮ ਦੇ ਨਾਲ ਲਿਵਿੰਗ ਇੰਡੀਆ ਦੇ ਲਈ ਚੰਡੀਗੜ੍ਹ ਤੋਂ ਹਰਸਿਮਰਤ।